ਮਾਰਕੀਟ ਕਮੇਟੀ ਰਾਜਪੁਰਾ ਦੇ ਨਵੇਂ ਬਣੇ ਚੇਅਰਮੈਨ ਦੀਪਕ ਸੂਦ ਨੂੰ ਪਦ ਤੇ ਬਿਠਾਉਣ ਵਾਸਤੇ ਸਮਾਰੋਹ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਤੇ ਮੰਡੀ ਬੋਰਡ ਦੇ ਚੇਅਰਮੈਨ ਸਰਦਾਰ ਹਰਚਰਨ ਸਿੰਘ ਬਰਸਟ, ਪੰਜਾਬ ਸਟੇਟ ਇੰਡਸਟਰੀ ਡਿਵੈਲਪਮੈਂਟ ਕਾਰਪੋਰੇਸ਼ਨ ਦੇ ਸੀਨੀਅਰ ਵਾਈਸ ਚੇਅਰਮੈਨ ਪ੍ਰਵੀਨ ਛਾਬੜਾ ਅਤੇ ਹੋਰ ਆਮ ਆਦਮੀ ਪਾਰਟੀ ਦੇ ਸੀਨੀਅਰ ਨੇਤਾਵਾਂ ਨੇ ਸ਼ਿਰਕਤ ਕਰ ਉਹਨਾਂ ਨੂੰ ਵਧਾਈਆਂ ਦਿੱਤੀਆਂ। ਸਰਦਾਰ ਬਰਸਟ ਨੇ ਉਹਨਾਂ ਨੂੰ ਆਸ਼ੀਰਵਾਦ ਦਿੰਦੇ ਹੋਏ ਨਵੇਂ ਚੇਅਰਮੈਨ ਦੀਪਕ ਸੂਦ ਨੂੰ ਆਪਣੀ ਕੁਰਸੀ ਤੇ ਉਹਨਾਂ ਨੂੰ ਬਿਠਾਇਆ। ਇਸ ਤੋਂ ਪਹਿਲਾਂ ਮਾਰਕੀਟ ਕਮੇਟੀ ਦੇ ਦਫ਼ਤਰ ਵਿੱਚ ਕਰਵਾਏ ਗਏ ਸੁਖਮਨੀ ਸਾਹਿਬ ਦੇ ਪਾਠ ਦੇ ਮੌਕੇ ਤੇ ਦੀਪਕ ਸੂਦ ਨੇ ਪਰਿਵਾਰ ਸਹਿਤ ਪਹੁੰਚ ਕੇ ਆਸ਼ੀਰਵਾਦ ਵੀ ਲਿਆ।
ਚੜ੍ਹ ਕੇ ਖਾਲਸਾ ਜੀ ਬੋਲੋ ਜੀ।
ਅੱਜ ਸਾਡੇ ਸਾਰਿਆਂ ਵਾਸਤੇ ਬਹੁਤ ਹੀ ਖੁਸ਼ੀ ਦਾ ਮੌਕਾ ਹੈ, ਜਦੋਂ ਪਾਰਟੀ ਦੇ ਬਹੁਤ ਹੀ ਦ੍ਰਿੜ ਇਰਾਦੇ ਨਾਲ ਕੰਮ ਕਰਨ ਵਾਲੇ, ਇਮਾਨਦਾਰੀ ਨਾਲ ਕੰਮ ਕਰਨ ਵਾਲੇ ਸਾਡੇ ਦੀਪਕ ਸੂਦ ਜੀ, ਜਿਹੜੇ ਪਿਛਲੇ ਸਮੇਂ ਤੋਂ, ਲੰਮੇ ਸਮੇਂ ਤੋਂ ਦੋਨੋਂ ਭਰਾ ਗਲੀ ਗਲੀ ਘੁੰਮ ਕੇ ਪਾਰਟੀ ਦਾ ਪ੍ਰਚਾਰ ਕਰਦੇ ਰਹੇ ਨੇ, ਅਰਵਿੰਦ ਕੇਜਰੀਵਾਲ ਜੀ ਦੀਆਂ ਨੀਤੀਆਂ ਦਾ ਪ੍ਰਚਾਰ ਕਰਦੇ ਰਹੇ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਨੀਤੀਆਂ ਦਾ ਪ੍ਰਚਾਰ ਕਰਦੇ ਰਹੇ ਨੇ। ਅੱਜ ਪਾਰਟੀ ਵੱਲੋਂ ਉਹਨਾਂ ਨੂੰ ਇਸ ਰਾਜਪੁਰਾ ਮਾਰਕੀਟ ਕਮੇਟੀ ਦਾ ਚੇਅਰਮੈਨ ਲਗਾਇਆ ਗਿਆ। ਮੈਂ ਦੀਪਕ ਸੂਦ ਜੀ ਨੂੰ ਅਤੇ ਸਾਰੇ ਪਰਿਵਾਰ ਨੂੰ ਬਹੁਤ ਵਧਾਈ ਦਿੰਦਾ, ਬਹੁਤ ਖੁਸ਼ੀ ਦਾ ਮੌਕਾ ਹੈ ਔਰ ਆਸ ਕਰਦਾ ਕਿ ਇਹ ਪੂਰੀ ਲਗਨ ਦੇ ਨਾਲ, ਦ੍ਰਿੜਤਾ ਦੇ ਨਾਲ, ਇਮਾਨਦਾਰੀ ਦੇ ਨਾਲ ਇਸ ਰਾਜਪੁਰਾ ਦੀ ਜਿਹੜੀ ਮਾਰਕੀਟ ਕਮੇਟੀ ਆ ਉਹਦਾ ਕੰਮਕਾਰ ਕਰਨਗੇ ਔਰ ਜੋ ਵੀ ਸਾਡੇ ਆੜ੍ਹਤੀ ਭਰਾਵਾਂ ਨੂੰ, ਮਜ਼ਦੂਰ ਭਰਾਵਾਂ ਨੂੰ, ਕਿਸਾਨ ਭਰਾਵਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਦਰਪੇਸ਼ ਸਮੱਸਿਆਵਾਂ ਨੇ, ਉਹਨਾਂ ਵਾਸਤੇ ਦਿਨ ਰਾਤ ਇੱਕ ਕਰਕੇ ਜੋ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਨੇ ਉਹਨਾਂ ਨੂੰ ਅੱਗੇ ਵਧਾਉਣਗੇ। ਔਰ ਮੈਂ ਆਸ ਕਰਦਾ ਕਿ ਆੜ੍ਹਤੀ ਭਰਾ, ਸਾਡੇ ਮਜ਼ਦੂਰ ਭਰਾ, ਕਿਸਾਨ ਭਰਾ ਵੀ ਸਾਰੇ ਦੀਪਕ ਸੂਦ ਜੀ ਨੂੰ ਪੂਰਾ ਸਹਿਯੋਗ ਦੇਣਗੇ, ਤਾਂ ਕਿ ਆਪਾਂ ਇੱਕ ਚੰਗਾ ਵਾਤਾਵਰਨ ਬਣਾ ਕੇ ਇਸ ਮੰਡੀ ਦਾ ਔਰ ਇਸ ਮਾਰਕੀਟ ਕਮੇਟੀ ਦਾ ਮਾਹੌਲ ਵਧੀਆ ਬਣਾ ਸਕੀਏ, ਜਿੱਥੇ ਸਾਰਿਆਂ ਨੂੰ ਚੰਗੀਆਂ ਸਹੂਲਤਾਂ ਮਿਲਣ, ਸਾਰੇ ਆਪਣੇ ਵਪਾਰ ਖੁਸ਼ੀ ਨਾਲ ਕਰ ਸਕਣ। ਬਹੁਤ
ਚੇਅਰਮੈਨ ਸਾਹਿਬ, ਇੱਕ ਪਿੱਛੇ ਜਿਹੜੀ ਜੀਰੀ ਦੇ ਟਾਈਮ ਜਿਹੜੀ ਖਰੀਦ ਦੇ ਵਿੱਚ ਪ੍ਰਬੰਧਾਂ ਦੇ ਵਿੱਚ ਪਰੇਸ਼ਾਨੀ ਆਈ ਸੀ, ਇਸ ਵਾਰੀ ਕਣਕ ਦੇ ਵਾਸਤੇ ਕੀ ਅ, ਪ੍ਰਬੰਧ ਕੀਤੇ ਗਏ?
ਕਣਕ ਦੇ ਪ੍ਰਬੰਧ ਪੂਰੇ ਮੁਕੰਮਲ ਨੇ ਜੀ, ਕੋਈ ਪ੍ਰੋਬਲਮ ਨਹੀਂ। ਜੀਰੀ ਦੇ ਵਿੱਚ ਵੀ ਸਾਡੇ ਵੱਲੋਂ ਕੋਈ ਸਮੱਸਿਆ ਨਹੀਂ ਸੀਗੀ। ਸਮੱਸਿਆ ਸੀਗੀ ਕੇਂਦਰ ਸਰਕਾਰ ਵੱਲੋਂ, ਜਿਹੜੇ ਸਾਡੇ ਗੋਦਾਮ ਗੋਦਾਮ ਭਰੇ ਪਏ ਸੀਗੇ, ਉਹ ਖਾਲੀ ਨਹੀਂ ਕੀਤੇ। ਹੁਣ ਫੇਰ ਸਾਡੇ ਸ਼ੈਲਰਾਂ ਦੇ ਵਿੱਚ, ਸਾਡੇ ਗੋਦਾਮਾਂ ਦੇ ਵਿੱਚ ਇੱਕ ਸੌ ਮੀਟ੍ਰਿਕ ਟਨ ਤੋਂ ਵੱਧ ਚਾਵਲ ਪਏ ਨੇ। ਅਸੀਂ ਵਾਰ-ਵਾਰ ਕੇਂਦਰ ਨੂੰ ਬੇਨਤੀ ਕਰਦੇ ਹਾਂ ਕਿ ਉਹਨਾਂ ਨੂੰ ਖਾਲੀ ਕਰੋ। ਪਿਛਲੀਆਂ ਮੀਟਿੰਗਾਂ 'ਚ ਉਹਨਾਂ ਨੇ ਕਿਹਾ ਸੀ ਕਿ ਇਕੱਤੀ ਮਾਰਚ ਤੱਕ ਖਾਲੀ ਕਰ ਦਾਂਗੇ, ਪਰੰਤੂ ਹਾਲੇ ਤੱਕ ਨਹੀਂ ਹੋਏ। ਅਸੀਂ ਹੁਣ ਹੋਰ ਜ਼ੋਰ ਲਾ ਰਹੇ ਹਾਂ, ਕਿਉਂਕਿ ਹਜੇ ਫਸਲ ਆਉਣ 'ਚ ਸਮਾਂ ਹੈਗਾ। ਉਸ ਤੋਂ ਪਹਿਲਾਂ ਪਹਿਲਾਂ ਅਸੀਂ ਸਾਰੇ ਸ਼ੈਲਰ ਤੇ ਗਡਾਊਨ ਖਾਲੀ ਕਰਵਾ ਕੇ ਕਿਸੇ ਨੂੰ ਕੋਈ ਸਮੱਸਿਆ ਨਹੀਂ ਆਉਣ ਦੇਵਾਂਗੇ ਜੀਰੀ ਦੀ ਖਰੀਦ ਦੇ ਸਮੇਂ।
ਅੱਜ ਇੱਥੇ ਐਮਐਲਏ ਸਾਹਿਬ ਨਹੀਂ ਆਏ ਇਹੋ ਜਿਹੇ ਵੱਡੇ ਪ੍ਰੋਗਰਾਮ ਦੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਐਮਐਲਏ ਸਾਹਿਬ ਦਾ ਕੋਈ ਹੋਰ ਪਾਸੇ ਵੀ ਰੁਝੇਵਾਂ ਹੋ ਸਕਦਾ। ਅੱਜ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਹੈ, ਇਸ ਕਰਕੇ ਸਾਡੇ ਸਾਰੇ ਐਮਐਲਏ, ਮੰਤਰੀ ਸਾਹਿਬਾਨ ਉੱਥੇ ਬਿਜ਼ੀ ਨੇ। ਅੱਜ ਇੱਥੇ ਕਈ ਹੋਰ ਮੰਤਰੀ ਸਾਹਿਬਾਨਾਂ ਨੇ ਵੀ ਆਉਣਾ ਸੀ, ਪਰੰਤੂ ਇਸ ਕਰਕੇ ਨਹੀਂ ਆ ਸਕੇ ਕਿ ਵਿਧਾਨ ਸਭਾ ਦਾ ਸੈਸ਼ਨ ਚੱਲਦਾ, ਜਿਹੜਾ ਇਸ ਨਾਲੋਂ ਵੀ ਜ਼ਿਆਦਾ ਇੰਪੋਰਟੈਂਟ ਹੈ।
ਸਭ ਤੋਂ ਪਹਿਲਾਂ ਤਾਂ ਮੈਂ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਆਮ ਆਦਮੀ ਪਾਰਟੀ ਦੇ ਨ- ਦੇ ਜਨਰਲ ਸੈਕਟਰੀ ਸੰਦੀਪ ਪਾਠਕ ਜੀ ਦਾ, ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਦਾ ਅਤੇ ਸਰ- ਸਰਦਾਰ ਹਰਚਰਨ ਸਿੰਘ ਬਰਸਟ ਜੀ ਜਨਰਲ ਸੈਕਟਰੀ ਅਤੇ ਮੰਡੀ ਬੋਰਡ ਦੇ ਚੇਅਰਮੈਨ ਨੇ, ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਇੱਕ ਛੋਟੇ ਜਿਹੇ ਵਰਕਰ ਨੂੰ ਸਰਕਾਰ ਬਣਨ ਤੇ ਐਡਾ ਵੱਡਾ ਮਾਣ ਦਿੱਤਾ। ਜਿਵੇਂ ਸਾਰਿਆਂ ਨੂੰ ਪਤਾ ਹੀ ਹੈ ਕਿ ਮੈਂ ਪਹਿਲੇ ਦਿਨ ਤੋਂ ਹੀ ਪਾਰਟੀ ਲਈ ਦਿਨ ਰਾਤ ਇੱਕ ਕੀਤਾ। ਪਾਰਟੀ ਨੇ, ਜਿਵੇਂ ਬਰਸਟ ਜੀ ਨੇ ਕਿਹਾ ਕਿ ਇਮਾਨਦਾਰੀ ਨਾਲ ਅਸੀਂ ਦੋਨੇ ਭਰਾਵਾਂ ਨੇ ਬੜੀ ਮਿਹਨਤ ਕੀਤੀ, ਘਰ ਘਰ ਜਾ ਕੇ ਪ੍ਰਚਾਰ ਕੀਤਾ। ਜਾਣੂ ਹੈ ਪਾਰਟੀ ਸਮੁੱਚੀ ਲੀਡਰਸ਼ਿਪ ਨੂੰ ਤੇ ਬਰਸਟ ਜੀ ਨੂੰ ਵਿਸ਼ਵਾਸ ਦਿਵਾਉਂਦਾ ਕਿ ਮੇਰੇ ਵੱਲੋਂ ਜਿਹੜਾ ਕੰਮ ਹੈ ਬੜੀ ਇਮਾਨਦਾਰੀ ਨਾਲ, ਸਾਫ਼ ਸਫਾਈ ਨਾਲ ਅਤੇ ਕਿਸਾਨ ਭਰਾਵਾਂ ਨਾਲ ਲੈ ਕੇ, ਆੜ੍ਹਤੀਆਂ ਨਾਲ ਲੈ ਕੇ, ਜਿਹੜੇ ਰੇਹੜੀ ਯੂਨੀਅਨ ਵਾਲੇ ਹੈਗੇ ਮੇਰੇ ਭਰਾ ਹੈਗੇ, ਉਹਨਾਂ ਸਾਰਿਆਂ ਨੂੰ ਸਾਥ ਲੈ ਕੇ ਬੜੀ ਇਮਾਨਦਾਰੀ ਨਾਲ ਕੰਮ ਕਰਾਂਗਾ। ਔਰ ਹਲਕਾ ਨਿਵਾਸੀਆਂ ਨੂੰ ਮੈਂ ਬੇਨਤੀ ਕਰਦਾ ਕਿ ਤੁਹਾਡਾ ਛੋਟਾ ਭਰਾ ਤੁਹਾਡੀ ਸੇਵਾ ਦੇ ਵਿੱਚ ਹਮੇਸ਼ਾ ਹਾਜ਼ਰ ਹੈ। ਮੇਰਾ ਘਰ ਵੀ ਲੋਕਲ ਹੈ, ਮੈਂ ਰਹਿਣ ਵਾਲੇ ਲੋਕਲ ਹੈ, ਮੈਂ ਉਰੇ ਹੀ ਜੰਮਿਆ, ਉਰੇ ਹੀ ਪੜ੍ਹਿਆ, ਉਰੇ ਹੀ ਲਿਖਿਆ, ਉਰੇ ਮੇਰਾ ਵਿਆਹ ਲੋਕਲ ਹੋਇਆ ਹੈਗਾ। ਕਿਸੇ ਵੀ ਭੈਣ ਭਰਾ ਨੂੰ ਲੋੜ ਹੈਗੀ ਹੈ, ਮੇਰੇ ਕੋਲ ਕਿਸੇ ਨੂੰ ਨਾਲ ਲਿਆਉਣ ਦੀ ਕੋਈ ਲੋੜ ਨਹੀਂ। ਤੁਹਾ- ਤੁਹਾਡੇ ਵਾਸਤੇ ਮੇਰੇ ਘਰ ਦੇ ਦਰਵਾਜ਼ੇ ਚੌਵੀ ਘੰਟੇ ਖੁੱਲ੍ਹੇ ਆ। ਤੁਸੀਂ ਮੈਨੂੰ ਜਦੋਂ ਮਰਜ਼ੀ ਫੋਨ ਕਰਕੇ ਕਿਸੇ ਵੀ ਕੰਮ ਵਾਸਤੇ ਕਹਿ ਸਕਦੇ ਹੋ। ਜੋ ਬਣਦਾ ਕੰਮ ਹੈਗਾ, ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰੂੰਗਾ ਕਿ ਜੋ ਮੈਨੂੰ ਹਲਕਾ ਰਾਜਪੁਰਾ ਨਿਵਾਸੀ ਕਹਿਣਗੇ, ਮੈਂ ਉਹ ਕੰਮ ਨੂੰ ਪੂਰਾ ਕਰਨ, ਹੱਲ ਕਰਨ ਦੀ ਪੂਰੀ ਕੋਸ਼ਿਸ਼ ਕਰੂੰਗਾ। ਕੁਝ ਆਉਣ ਵਾਲੇ ਦਿਨਾਂ ਵਿੱਚ ਦੇਖੋਗੇ, ਮੰਡੀ ਨੂੰ ਇੱਕ ਨਵੀਂ ਦਿਸ਼ਾ ਦੇਵਾਂਗੇ ਔਰ ਜਿਹੜੀ ਰਾਜਪੁਰੇ ਦੀ ਮੰਡੀ ਹੋਏਗੀ, ਪੰਜਾਬ ਦੇ ਵਿੱਚ ਪਹਿਲੀ ਐਸੀ ਮੰਡੀ ਹੋਏਗੀ ਜਿਹਨੂੰ ਇਹ ਮਾਡਲ ਬਣਾ ਕੇ ਪੇਸ਼ ਕਰੂੰਗਾ।